Jagbani TV ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਚੱਬੇਵਾਲ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਰਮਿੰਦਰ ਸਿੰਘ ਸੰਧੂ ਦੇ ਵੱਲੋਂ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਅਕਾਲੀ ਦਲ ਨੂੰ ਜੁਆਇਨ ਕੀਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਣੀ ਜੁਆਇਨਿੰਗ ਕੀਤੀ ਗਈ ਹੈ। ਤਾਂ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਵੀ ਨੇ ਹਰਮਿੰਦਰ ਸਿੰਘ ਸੰਧੂ ਜੀ। ਸਰ, ਚੱਬੇਵਾਲ ਦੇ ਹਲਕੇ ਦੀ ਗੱਲ ਕਰੀਏ ਤਾਂ ਚੱਬੇਵਾਲ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਰਹੇ ਹੋ, ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਆਏ ਹੋ, ਕੀ ਕੁਝ ਕਹਿਣਾ ਚਾਹੋਗੇ?
ਦੇਖੋ, ਜਿਹੜੀ ਪਾਰਟੀ ਆਪਣੇ ਸਿਧਾਂਤਾਂ ਤੋਂ ਡਿੱਗ ਜਾਵੇ, ਆਪਣੇ ਸੰਵਿਧਾਨ ਦੇ ਉਲਟ, ਆਪਣੇ ਲਿਖੇ ਪਾਰਟੀ ਆਪਣੇ ਸੰਵਿਧਾਨ ਦੇ ਉਲਟ ਹੋ ਜਾਵੇ, ਮੈਨੂੰ ਲੱਗਦਾ ਉਸ ਪਾਰਟੀ ਨੂੰ ਕੋਈ ਵੀ ਬਚਾ ਨਹੀਂ ਸਕਦਾ। ਅੱਜ ਸੱਤਾ ਦੇ ਨਸ਼ੇ ਵਿੱਚ ਚੂਰ ਹੋ ਕੇ ਤੁਸੀਂ ਦੇਖ ਰਹੇ ਆ ਕਿ ਨਵੇਂ-ਨਵੇਂ ਜੋ ਫਰਮਾਨ ਆ ਰਹੇ ਆ, ਜੋ ਦਲ ਬਦਲੂਆਂ ਦਾ ਪਾਰਟੀ ਤੇ ਭਾਰੀ ਪੈ ਰਿਹਾ ਔਰ ਪ੍ਰਵਾਸੀ ਮਜ਼ਦੂਰਾਂ ਦੇ ਹੱਥ ਜੋ ਦਿੱਲੀ ਤੋਂ ਆ ਕੇ ਇਸ ਪਾਰਟੀ ਨੂੰ ਚਲਾ ਰਹੇ ਆ, ਮੈਨੂੰ ਲੱਗਦਾ ਵੀ ਇਹਦਾ ਬੇੜਾ ਡੁੱਬਣ ਵਾਲਾ ਹੀ ਹੈ।
ਜੀ ਸਰ, ਆਮ ਆਦਮੀ ਪਾਰਟੀ ਦੇ ਵਿੱਚ ਵੀ ਤੁਸੀਂ ਲੋਕਾਂ ਦੇ ਵਿੱਚ ਵਿਚਰੇ ਹੋ, ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਸੀ ਜਾਂ ਫਿਰ ਅਸੀਂ ਗੱਲ ਕਰੀਏ ਜਿਮਨੀ ਚੋਣਾਂ ਹੋਈਆਂ ਨੇ, ਤਾਂ ਹੁਣ ਲੋਕਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਦੇਖਣ ਨੂੰ ਮਿਲੇਗਾ, ਕਿਉਂਕਿ ਪਾਰਟੀ ਦੇ ਵਿੱਚ ਬਦਲੇ ਹੋ ਤੁਸੀਂ, ਕੀ ਕੁਝ ਐਕਸਪੈਕਟੇਸ਼ਨ ਹੈ?
ਜੇ ਦੇਖਿਆ ਜਾਵੇ ਤਾਂ ਸਾਡਾ ਜਿਹੜਾ ਚੱਬੇਵਾਲ ਹਲਕਾ ਪਿਓਰ ਪੇਂਡੂ ਹਲਕਾ ਔਰ ਪੁਰਾਣਾ ਇਹ ਅਕਾਲੀ ਦਲ ਦਾ ਹਲਕਾ, ਔਰ ਅੱਜ ਵੀ ਮੈਂ ਦੇਖਿਆ ਜਾਵੇ ਤਾਂ ਸਾਡੇ ਜਿੰਨੇ ਵੀ ਜਥੇਦਾਰ ਸਾਹਿਬਾਨ ਆਏ ਆ ਇੱਥੇ, ਸਤਿਕਾਰਯੋਗ ਆ ਜੀ ਸਾਰੇ ਮੇਰੇ, ਔਰ ਉਹ ਅੱਜ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਸ਼ੀਰਵਾਦ ਦੇ ਰਹੇ ਆ। ਸੋ ਚੱਬੇਵਾਲ ਹਲਕੇ ਦੇ ਵਿੱਚ ਆਪਾਂ ਮਿਹਨਤ ਕਰਾਂਗੇ ਔਰ ਜੇ ਸਾਨੂੰ ਹੁਣ ਤਾਂ ਮਿਹਨਤ ਕਰਨੀ ਆ ਗਈ ਆ, 4 ਸਾਲ 5 ਸਾਲ ਇਹਨਾਂ ਨੇ ਸਾਡੇ ਤੋਂ ਮਿਹਨਤ ਹੀ ਕਰਾਈ ਆ, ਹੋਰ ਤਾਂ ਕੀਤਾ ਤਾਂ ਅਸੀਂ ਕੁਛ ਨਹੀਂ, ਦਿੱਤਾ ਤਾਂ ਕੁਛ ਨਹੀਂ ਪਾਰਟੀ ਨੇ, ਤੇ ਹੁਣ ਅਸੀਂ ਮਿਹਨਤ ਹੋਰ ਦੁੱਗਣੇ ਤਰੀਕੇ ਨਾਲ ਕਰਾਂਗੇ। ਤਾਂ
ਸਰ, ਹੁਣ ਜਿਮਨੀ ਚੋਣਾਂ ਹੋਈਆਂ ਨੇ ਤਾਂ ਡਾਕਟਰ ਰਾਜਕੁਮਾਰ ਦੇ ਵੱਲੋਂ ਵੀ ਜਿਹੜਾ ਕਿ ਤੰਜ ਕੱਸਿਆ ਗਿਆ ਸੀ, ਗਾਣਾ ਗਾਇਆ ਗਿਆ ਸੀ ਜਦੋਂ ਜਿੱਤ ਹੋਈ ਸੀ ਡਾਕਟਰ ਇਸ਼ਾਂਕ ਦੀ, ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ ਸ਼ੇਰ ਮਾਰਨਾ, ਤੇ ਹੁਣ ਤੁਸੀਂ ਅਕਾਲੀ ਦਲ ਵਿੱਚ ਜੁਆਇਨਿੰਗ ਕੀਤੀ ਹੋ, ਹਾਲਾਂਕਿ ਉਸ ਵਕਤ ਵੀ ਕੋਈ ਜ਼ਿਆਦਾ ਰਿਐਕਟ ਤੁਹਾਡੇ ਵੱਲੋਂ ਨਹੀਂ ਕੀਤਾ ਗਿਆ ਸੀ, ਪਰ ਹੁਣ ਕੀ ਕਹਿਣਾ ਚਾਹੋਗੇ?
ਚਲੋ, ਡਾਕਟਰ ਰਾਜਕੁਮਾਰ ਦੀ ਆਪਣੀ ਸੋਚ ਆ, ਡਾਕਟਰ ਵਾ ਭਾਈ ਥੋੜ੍ਹਾ ਜਿਹਾ। ਦੇਖੋ, ਅਸੀਂ ਤਾਂ ਆਪਣੀ ਮਿਹਨਤ ਦੇ ਨਾਲ ਉਸੇ ਚੌਂਕ ਦੇ ਵਿੱਚ ਇਸ ਗਾਣਿਆਂ ਦਾ ਜਵਾਬ ਦੇਵਾਂਗੇ। ਔਰ 2027 ਦੀ ਜੋ ਇਲੈਕਸ਼ਨ ਨੇੜੇ ਆ ਗਈ ਆ, 10 ਮਹੀਨੇ ਰਹਿ ਗਏ ਆ ਜੀ, ਤੇ ਜੋ ਵੀ ਲੋਕਾਂ ਨੇ ਦੇਣਾ ਜਵਾਬ, ਜੇ ਹੰਕਾਰ ਕੇ, ਜੇ ਮੇਰੇ ਮੋਢਾ ਵਰਤ ਕੇ, ਮੇਰਾ ਮੋਢਾ ਵਰਤ ਕੇ ਐਮਪੀ ਬਣਿਆ ਸੀ, ਉਸ ਲਈ ਸਾਡੇ ਇੱਥੇ ਹੀ ਤੁਰਿਆ ਫਿਰਦਾ ਸੀ, ਭਾਜੀ ਤੁਸੀਂ ਮੇਰੇ ਛੋਟੇ ਭਰਾ, ਵੱਡੇ ਭਰਾ, ਜਦੋਂ ਜਿੱਤ ਹੋ ਗਈ ਉਸ ਲਈ ਤੂੰ ਕੌਣ ਮੈਂ ਕੌਣ। ਚਲੋ ਸਿਆਸਤ ਦੇ ਵਿੱਚ ਇਹ ਚੱਲਦਾ, ਪਰ ਇੰਨਾ ਵੀ ਗਿਰਿਓ ਸਿਆਸਤ, ਲੋ ਲੈਵਲ ਦੀ ਸਿਆਸਤ ਹੋਣੀ ਤਾਂ ਬਹੁਤ ਸ਼ਰਮਨਾਕ ਗੱਲ ਆ। ਲੋਕੀ ਇਸ ਦਾ ਜਵਾਬ, ਮੇਰੇ ਨਾਲ ਅੱਜ ਵੀ ਹਮਦਰਦੀ ਆ ਲੋਕਾਂ ਦੀ, ਮੇਰੇ ਹਲਕੇ ਦੇ ਵੋਟਰ ਸਪੋਰਟਰ, ਮੇਰੀਆਂ ਭੈਣਾਂ ਭਰਾ, ਮੇਰੇ ਸਤਿਕਾਰਯੋਗ ਬਜ਼ੁਰਗ ਮੇਰੇ ਨਾਲ ਅੱਜ ਵੀ ਤੁਸੀਂ ਦੇਖ ਰਹੇ ਆ ਵੀ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਆ। ਮੇਰੇ ਆਉਣ ਤੋਂ ਪਹਿਲਾਂ ਆ ਤੁਸੀਂ ਦੇਖ ਰਹੇ ਆ ਵੀ ਸਾਰੇ ਹਾਲਾਤ ਜੋ ਅੱਜ ਦਿਸ ਰਿਹਾ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਸਾਡੇ ਨਾਲ ਖੜੀ ਹੈ।
ਜੀ ਸਰ, ਇੱਥੇ ਸਾਰੇ ਸੀਨੀਅਰ ਆਗੂ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦ ਨੇ। ਹੁਣ ਤੁਸੀਂ ਪਾਰਟੀ ਦੇ ਵਿੱਚ ਆਏ ਹੋ, ਹਲਕੇ ਲਈ ਕੀ ਕੁਝ ਫੋਕਸ ਰਹੇਗਾ?
ਬਿਲਕੁਲ ਜੀ, ਜੋ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਆ, ਜੋ ਅਸੀਂ ਦੇਖ ਰਹੇ ਹਾਂ ਵੀ ਜੇ ਹੁਣ ਤਾਂ ਇਹ ਵੀ ਮੰਨ ਗਏ ਆ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਵੀ ਜਿੰਨੇ ਜਿੰਨੇ ਵੱਡੇ ਵੱਡੇ ਪੁਲ ਬਣਾਤੇ, ਵੱਡੇ ਵੱਡਿਆਂ ਇੰਡਸਟਰੀਆਂ ਲੈ ਆਏ ਆ ਜਾਂ ਹੋਰ ਵੀ ਜਿਹੜੇ ਵੱਡੇ ਕਾਰਜ ਹੋ ਰਹੇ ਆ, ਤਾਂ ਉਹ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਨੇ ਕੀਤੇ ਆ। ਹੁਣ ਵੀ ਅਸੀਂ ਤਾਂ ਪਹਿਲੇ ਦਿਨ ਤੋਂ ਹੀ ਇਹੀ ਸਾਡੀ ਮੰਗ ਸੀ ਕਿ ਅਸੀਂ ਆਪਣੇ ਹਲਕੇ ਦੇ ਵਿੱਚ ਕੋਈ ਫੂਡ ਪ੍ਰੋਸੈਸਿੰਗ ਦੇ ਯੂਨਿਟ, ਕੋਈ ਹੋਰ, ਸਾਡਾ ਪਿਓਰ ਪੇਂਡੂ ਹਲਕਾ, ਕਿਸਾਨੀ ਹਲਕਾ, ਕਿਸਾਨਾਂ ਦੇ ਨਾਲ ਸੰਬੰਧਿਤ, ਚਾਹੇ ਸਾਡੇ ਕੋਈ ਪੇਂਡੂ ਹਲਕਾ ਵਾ, ਇਹਦੇ ਵਿੱਚ ਜਿੰਨੇ ਸਾਡੇ ਲੋੜਵੰਦ ਬੀਬੀਆਂ ਭੈਣਾਂ ਵੀ ਹੈਗੀਆਂ, ਸਿਰਫ ਉਹਨਾਂ ਨੂੰ ਨਰੇਗਾ ਦੇ ਕੰਮ ਦੇ ਕੇ, ਜੇ ਹੁਣ 70-70 ਸਾਲ ਦੀਆਂ ਬੀਬੀਆਂ ਕੜਾਹੀਆਂ ਚੱਕ ਚੱਕ ਕੇ ਇੰਨੀ ਠੰਡ ਦੇ ਵਿੱਚ ਘੁੰਮ ਰਹੀਆਂ, ਅਸੀਂ ਉਹਨਾਂ ਦੇ ਸਿਰਾਂ ਤੋਂ ਇਹ ਭਾਰ ਲਾਹੁਣਾ ਚਾਹੁੰਦੇ ਹਾਂ। ਕੋਈ ਚੱਜ ਦੀ ਵਧੀਆ ਜੋਬ ਲਈ ਅਸੀਂ ਬਾਦਲ ਸਾਹਿਬ ਨਾਲ ਅੱਜ ਵੀ ਇਹੀ ਵਿਚਾਰਾਂ ਕਰਕੇ ਆਏ ਕਿ ਸਾਡੇ ਹਲਕਾ ਇਹਦੇ ਲਈ ਸਾਨੂੰ ਕੋਈ ਵਧੀਆ ਇੰਡਸਟਰੀ ਦਿੱਤੀ ਜਾਵੇ ਤਾਂ ਜੋ ਇਹ ਹਮੇਸ਼ਾ ਦੇ ਲਈ ਚੱਬੇਵਾਲ ਦਾ ਜੋ ਨਾਂ ਪਹਿਲਾਂ ਤੋਂ ਰਿਹਾ ਉਹਨੂੰ ਆਪਾਂ ਹੋਰ ਉੱਚਾ ਕਰ ਸਕੀਏ।
ਸੋ ਇਹ ਗੱਲਬਾਤ ਕੀਤੀ ਗਈ ਹੈ ਹਰਮਿੰਦਰ ਸਿੰਘ ਸੰਧੂ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਗਿਆ ਹੈ। ਤਾਂ ਢੋਲ ਢਮੱਕਿਆਂ ਦੇ ਨਾਲ ਸਾਰੀ ਲੀਡਰਸ਼ਿਪ ਵੱਲੋਂ, ਉਹਨਾਂ ਦਾ ਸਮਰਥਕਾਂ ਦੇ ਵੱਲੋਂ ਪੈਲਸ ਵਿਖੇ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ ਤੇ ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਗਿਆ ਹੈ ਕਿ ਚੰਗੇ ਤੋਂ ਚੰਗੇ ਕੰਮ ਨੇ ਜਿਹੜੇ ਚੱਬੇਵਾਲ ਹਲਕੇ ਦੇ ਵਿਕਾਸ ਦੇ ਲਈ ਉਹਨਾਂ ਦੇ ਵੱਲੋਂ ਕੀਤੇ ਜਾਣਗੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਤ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।